ਅਯੋਧਿਆ ਵਿੱਚ ਬਣੇ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਜਿੱਥੇ ਹਰ ਪਾਸੇ ਚਰਚਾ ਹੋ ਰਹੀ ਹੈ, ਉੱਥੇ ਹੀ ਭਗਤਾਂ ਵੱਲੋਂ ਰਾਮ ਜੀ ਦੀ ਜਨਮ ਭੂਮੀ ਅਯੋਧਿਆ ਦੇ ਵਿੱਚ ਉਤਸਵ ਦੇ ਰੂਪ ਵਿੱਚ 22 ਜਨਵਰੀ ਦਾ ਦਿਹਾੜਾ ਮਨਾਇਆ ਗਿਆ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਠਿੰਡੇ ਜ਼ਿਲ੍ਹੇ ਤੋਂ 60 ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਰਾਮ ਤੀਰਥ ਜਗ੍ਹਾ ਦੇ ਨਾਮ ਵੀ ਭਗਵਾਨ ਸ਼੍ਰੀ ਰਾਮ ਨਾਲ ਜੁੜਿਆ ਹੋਇਆ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ 600 ਸਾਲ ਪਹਿਲਾਂ ਜੈਸਲਮੇਰ ਤੋਂ ਆ ਕੇ ਇੱਥੇ ਵਸਿਆ ਸੀ ਤੇ ਉਹਨਾਂ ਦੀਆਂ 6 ਪੀੜ੍ਹੀਆਂ ਇਸ ਪਿੰਡ ਦੀਆਂ ਵਸਨੀਕ ਨੇ ਤੇ ਭਗਵਾਨ ਸ਼੍ਰੀ ਰਾਮ ਇਸ ਸਥਾਨ ਤੇ ਦਰਪਣ ਯੁੱਗ ਵਿੱਚ ਆਏ ਸਨ ਤੇ ਇਸ ਸਥਾਨ ਤੇ ਸਰਸਵਤੀ ਨਦੀ ਵਗਦੀ ਸੀ ਤੇ ਇੱਕ ਸਾਲ ਤੱਕ ਭਗਵਾਨ ਸ਼੍ਰੀ ਰਾਮ ਇਸ ਸਥਾਨ ਤੇ ਬਨਵਾਸ ਦੌਰਾਨ ਰਹੇ ਸਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਮੇਂ ਦੇ ਨਾਲ-ਨਾਲ ਸਰਸਵਤੀ ਨਦੀ ਅਲੋਪ ਹੁੰਦੀ ਗਈ ਤੇ ਇਸ ਸਮੇਂ ਪਿੰਡ ਵਿੱਚ ਸ਼੍ਰੀ ਰਾਮ ਜੀ ਦੇ ਮੰਦਿਰ ਕੋਲ ਇੱਕ ਤਲਾਬ ਦੇ ਰੂਪ ਵਿੱਚ ਰਹਿ ਗਈ।
ਇੱਥੇ ਰਾਮ ਭਗਵਾਨ ਬਨਵਾਸ ਵੇਲੇ ਆਏ ਨੇ, ਉਹਨਾਂ ਨੇ ਕੁਛ ਚਿਰ ਇੱਥੇ ਨਿਵਾਸ ਵੀ ਕਰਿਆ ਤੇ ਹੁਣ ਵੀ ਲੋਕ ਜਿਹੜੇ ਕੋਈ ਬਾਹਰੋਂ ਆਉਂਦੇ ਆ ਜਾਂ ਸਾਡੇ ਪਿੰਡ ਦੇ ਨਾ, ਉਹ ਰਾਮ ਭਗਵਾਨ ਦੇ ਨਾਂ ਤੇ ਹੀ ਪਿੰਡ ਨੂੰ ਜਾਣਦੇ ਨੇ। ਤੇ ਜਿਹੜਾ ਜੱਗਾ, ਜੱਗਾ ਕਹਿ ਦਿੰਦੇ ਆਪਾਂ, ਮਗਰ ਜੱਗਾ ਕਹਿੰਦੇ ਆ, ਇਹ ਸਾਡੇ ਪਿੰਡ ਦਾ ਮੋੜੀ ਗੱਡ ਬੰਦਾ ਹੋਇਆ ਹੈ। ਉਹਦੇ ਨਾਂ ਤੇ ਇਹ ਪਿੰਡ ਵੱਝਿਆ ਤੇ ਇਸ ਨਗਰ ਦੀ ਬਹੁਤ ਦੂਰ ਦੂਰ ਤਾਈਂ ਮਹਿਮਾ ਹੈਗੀ, ਕਿਉਂਕਿ ਇਹ ਜਿਹੜੇ ਮਹਾਂਪੁਰਸ਼ ਨੇ, ਸੰਤ ਬਾਬਾ ਸੰਧਿਆ ਦਾਸ ਜੀ, ਸੰਤ ਬਾਬਾ ਨਾਰਾਇਣ ਮੁਨੀ ਜੀ, ਜਿਨ੍ਹਾਂ ਦੀ ਆਹ ਲੋਹੜੀ ਵਾਲੇ ਦਿਨ ਵਰਸ਼ੀ ਮਨਾ ਕੇ ਹਟੇ ਹਾਂ ਅਸੀਂ, ਬਹੁਤ ਵੱਡਾ ਇਕੱਠ ਹੋਇਆ ਹੈ। ਸੋ ਸਾਰੇ ਹੀ ਨਗਰ, ਜਿੰਨਾ ਨਗਰ ਇੱਥੇ ਰਹਿੰਦਾ ਹੈ ਜਾਂ ਕੋਈ ਬਾਹਰ ਰਹਿੰਦਾ ਹੈ, ਸਾਰੇ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਜ਼ਰੂਰੀ ਆਉਣਾ ਵੀ ਪੈਂਦਾ ਅਗਲੇ ਨੂੰ। ਇਹ ਨਹੀਂ ਕਿ ਵੀ ਜੇ ਕੋਈ 2-4 ਸਾਲ ਨਾ ਆਇਆ, ਉਹਨੂੰ ਕਿਸੇ ਨਾ ਕਿਸੇ ਬਹਾਨੇ ਪਤਾ ਲੱਗ ਜਾਂਦਾ ਹੈ ਜਾਂ ਉਹਨੂੰ ਸੰਤ ਮਹਾਂਪੁਰਸ਼ ਦਿਖਾਈ ਦਿੰਦੇ ਨੇ ਵੀ ਭਾਈ ਤੂੰ ਉੱਥੇ ਮੱਥਾ ਟੇਕਣ ਨਹੀਂ ਗਿਆ ਜਾਂ ਮਿੱਟੀ ਕੱਢਣ ਨਹੀਂ ਗਿਆ। ਇਸ ਕਰਕੇ ਇਸ ਜਗ੍ਹਾ ਤੇ ਉਹਨੂੰ ਆਉਣਾ ਹੀ ਪੈਂਦਾ। ਹਸਤੀ ਨਹੀਂ ਸੀ। ਊਂ ਭਾਵੇਂ ਲੋਕ ਵਿੱਚ ਐਂ ਵੀ ਮੰਨੀ ਜਾਂਦੇ ਆ ਵੀ ਰਾਮ ਜਿਹੜਾ ਇਹ ਇੱਕ ਮੈਂ ਇੱਥੇ ਐਂ ਵੀ ਸੁਣਿਆ ਹੈਗਾ, ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੈਂ ਲੇਤਾ, ਏਕ ਰਾਮ ਕਾ ਸਗਰ ਪਸਾਰਾ, ਏਕ ਰਾਮ ਸਭ ਹੂੰ ਤੇ ਨਿਆਰਾ। ਚਾਰ ਰਾਮ ਬਣਾਤੇ। ਰਾਮ ਇੱਕੋ ਹੀ ਹੈ, ਭਗਵਾਨ ਇੱਕੋ ਹੀ ਹੈ। ਕੋਈ ਵੀ ਕਿਸੇ ਤਰ੍ਹਾਂ ਨੂੰ ਯਾਦ ਭਗਵਾਨ ਨੂੰ ਕਰਦਾ ਹੈ, ਭਗਵਾਨ ਇੱਕ ਹੈਗਾ। ਸਭ ਦੇ ਅੰਦਰ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਿਹੋ ਪੁਕਾਰ, ਬਾਣੀ ਚ ਆਉਂਦਾ ਇਹ। ਕਹਿੰਦੇ ਭਗਵਾਨ ਇੱਕੋ ਹੀ ਹੈ, ਸਭ ਦੇ ਅੰਦਰ ਉਹੀ ਵਸਦਾ। ਭਗਵਾਨ ਰਾਮ ਜੀ ਹੋਏ ਆ, ਭਾਵੇਂ ਕ੍ਰਿਸ਼ਨ ਜੀ ਹੋਏ ਨੇ, ਪਰਸਰਾਮ ਜੀ ਹੋਏ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਏ ਆ, ਬਾਬਾ ਨਾਨਕ ਦੇਵ ਜੀ ਹੋਏ ਨੇ, ਦਸਾਂ ਪਾਤਸ਼ਾਹੀਆਂ ਹੋਈਆਂ ਨੇ। ਭਗਵਾਨ ਇੱਕੋ ਹੀ ਹੈ, ਜੋਤ ਇੱਕੋ ਹੀ ਹੈ ਸਭ ਦੀ। ਕਿਸੇ ਤੌਰ ਤੇ ਕੋਈ ਮੰਨੀ ਜਾਵੇ, ਕਹਿੰਦੇ ਵੀ ਸ਼ੇਸ਼ਨਾਗ ਦਾ ਵਰਣਨ ਆਉਂਦਾ ਹੈ ਗੁਰਬਾਣੀ ਦੇ ਵਿੱਚ, ਉਹਦਾ 10 ਮੁਖ ਸੀ।
10 ਮੁੱਖਾਂ ਨਾਲ ਉਹ ਰੋਜ਼ ਨਵਾਂ ਨਾਮ ਉਚਾਰਦਾ ਸੀ ਤੇ ਅੱਡੋ ਅੱਡੀ ਨਾਮ ਲੈਂਦਾ ਸੀ ਉਹ। ਤੁਸੀਂ ਲਾ ਲਓ ਵੀ ਭਗਵਾਨ ਦੇ ਨਾਂ ਕਿੰਨੇ ਹੋ ਗਏ, ਤੇ ਇਸ ਕਰਕੇ ਭਗਵਾਨ ਨੂੰ ਕਿਸੇ ਤਰ੍ਹਾਂ ਕੋਈ ਮੰਨੀ ਜਾਵੇ, ਭਗਵਾਨ ਇੱਕ ਹੈ।
ਵੀ ਇੱਥੇ ਕੋਈ ਸੰਤ ਆਉਣਗੇ, ਉਹ ਆ ਕੇ ਇਸ ਮੰਦਰ ਨੂੰ ਬਣਾਉਣਗੇ। ਅਸੀਂ ਬੁੜੇ ਹੋ ਗਏ, ਉਹ ਸੰਤ ਹੋ ਗਏ ਬਿਮਾਰ, ਤੇ ਉਹਨਾਂ ਤੋਂ ਵੱਸ ਦਾ ਰੋਗ ਨਹੀਂ ਰਿਹਾ, ਉਹ ਸਰੀਰ ਛੱਡ ਗਿਆ ਉਹਦਾ ਤੇ ਮੰਦਰ ਇਹ ਅਧੂਰਾ ਰਹਿ ਗਿਆ। ਦੀ ਨਦੀ ਸੀ, ਸਵਰਸ ਨਦੀ ਦੇ ਉੱਤੇ ਸ੍ਰੀ ਰਾਮਚੰਦਰ ਜੀ ਇੱਥੇ ਆ ਕੇ ਸਾਲ ਭਰ ਉਹਨਾਂ ਨੇ ਨਿਵਾਸ ਕਰਿਆ। ਇਸ ਪਿੰਡ ਦਾ ਨਾਮ ਫਿਰ ਪੈ ਗਿਆ ਰਾਮ ਤੀਰਥ ਜਗ੍ਹਾ।